ਪੰਜਾਬ 'ਚ ਇੱਕੋ ਹੀ ਪਰਿਵਾਰ ਦੀਆਂ ਦੋ ਮਹਿਲਾਵਾਂ ਦੀ ਮੌਤ।
ਇੱਕ ਰਾਜਵਿੰਦਰ ਕੌਰ ਹੈ, ਉਮਰ ਕਰੀਬ ਪੈਂਤੀ ਸਾ- ਬੱਤੀ ਸਾਲ, ਜਿਨ੍ਹਾਂ ਦੀ ਮੌਕੇ 'ਤੇ ਮੌਤ ਹੋ ਗਈ ਸੀਗੀ। ਇੱਕ ਪ੍ਰੀਤੀ, ਉਮਰ ਕਰੀਬ ਇੱਕੀ ਸਾਲ, ਜਿਨ੍ਹਾਂ ਨੂੰ ਜਲੰਧਰ ਦਾ ਰੈਫਰ ਕੀਤਾ ਸੀਗਾ, ਉਹਦੇ ਅੱਜ ਸਵੇਰੇ ਡੈਥ ਹੋਈ ਹੈ।
ਇੱਕੀ ਸਾਲਾ ਲੜਕੀ ਦਾ ਅੱਠ ਮਹੀਨੇ ਪਹਿਲਾਂ ਹੀ ਹੋਇਆ ਸੀ ਵਿਆਹ।
ਕਾਰ ਦੇ ਵਿੱਚ ਕੁੱਲ ਅਹ, ਸੱਤ ਅਹ, ਸਵਾਰ ਸਨ, ਸੱਤ, ਜਿਨ੍ਹਾਂ ਵਿੱਚ ਦੋ ਬੱਚੇ ਸਨ ਤੇ ਇੱਕ ਜਿਹੜੀ ਹੈ ਅਹ, ਕੁਲਵਿੰਦਰ ਕੌਰ ਹੈ, ਉਹ ਗੰਭੀਰ ਹਾਲਤ ਵਿੱਚ ਜ਼ਖਮੀ ਹੈ, ਉਹਨੂੰ ਅੰਮ੍ਰਿਤਸਰ ਦਾ ਰੈਫਰ ਕਰ ਦਿੱਤਾ ਗਿਆ ਹੈ।
ਦੂਜੀ ਮ੍ਰਿਤਕ ਮਹਿਲਾ ਸੀ ਦੋ ਬੱਚਿਆਂ ਦੀ ਮਾਂ। ਦਰਦਨਾਕ ਸੜਕ ਹਾਦਸੇ 'ਚ ਵਾਪਰੀ ਵੱਡੀ ਮੰਦਭਾਗੀ ਘਟਨਾ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ। ਪੰਜਾਬ 'ਚ ਇੱਕ ਵੱਡਾ ਸੜਕ ਹਾਦਸਾ ਹੋਇਆ। ਇੱਕ ਪਰਿਵਾਰ ਦੀ ਕਾਰ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਕਾਰਨ ਦੋ ਮਹਿਲਾਵਾਂ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਇਸ ਹਾਦਸੇ 'ਚ ਇੱਕ ਬੱਤੀ ਸਾਲਾ ਮਹਿਲਾ ਦੀ ਮੌਤ ਹੋਈ ਹੈ, ਜਿਸ ਕਾਰਨ ਦੋ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਚੁੱਕਾ ਹੈ। ਇਸ ਹਾਦਸੇ 'ਚ ਇੱਕ ਇੱਕੀ ਸਾਲਾ ਲੜਕੀ ਦੀ ਵੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਕਿ ਇਸ ਲੜਕੀ ਦੀ ਅਜੇ ਅੱਠ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਇਸ ਹਾਦਸੇ ਦੇ ਕਾਰਨ ਇਸ ਹਾਸੇ ਵਸਦੇ ਘਰ 'ਚ, ਖੁਸ਼ੀਆਂ ਵਾਲੇ ਘਰ 'ਚ ਸੱਥਰ ਵਿਛ ਚੁੱਕੇ ਨੇ, ਘਰ ਤਬਾਹ ਹੋ ਚੁੱਕਾ ਹੈ। ਰੋਂਦੇ ਇਸ ਪਰਿਵਾਰ ਦਾ ਹਾਲ ਵੀ ਦੇਖਿਆ ਨਹੀਂ ਜਾ ਰਿਹਾ।
ਜੀ ਹਾਂ, ਪੰਜਾਬ 'ਚ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਵਿਆਹ ਤੋਂ ਘਰ ਵਾਪਸ ਆ ਰਹੇ ਇੱਕੋ ਪਰਿਵਾਰ ਦੇ ਸੱਤ ਜੀ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਜਾ ਰਿਹਾ ਕਿ ਇਸ ਹਾਦਸੇ 'ਚ ਦੋ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਚੁੱਕਾ ਹੈ, ਜਦਕਿ ਇੱਕੀ ਸਾਲਾ ਲੜਕੀ, ਜਿਸ ਦਾ ਕਿ ਅੱਠ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਉਸ ਦੀ ਦਰਦਨਾਕ ਹਾਦਸੇ 'ਚ ਮੌਤ ਹੋ ਚੁੱਕੀ ਹੈ। ਇਸ ਘਟਨਾ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮਚ ਚੁੱਕਿਆ ਹੈ। ਹੱਸਦੇ ਵਸਦੇ ਸ਼ਗਨਾਂ ਵਾਲੇ ਘਰ 'ਚ ਮਾਤਮ ਪਸਰ ਚੁੱਕਾ ਹੈ। ਘਰ 'ਚ ਵਹਿਣ ਪੈ ਰਹੇ ਨੇ। ਰੋਂਦੇ ਇਸ ਪਰਿਵਾਰ ਦਾ ਹਾਲ ਵੀ ਦੇਖਿਆ ਨਹੀਂ ਜਾ ਰਿਹਾ। ਜਾਣਕਾਰੀ ਮੁਤਾਬਕ ਦੋ ਬੱਚਿਆਂ ਸਮੇਤ ਕਾਰ 'ਚ ਪਰਿਵਾਰ ਦੇ ਸੱਤ ਮੈਂਬਰ ਮੌਜੂਦ ਸਨ। ਹਾਦਸੇ ਦਾ ਸ਼ਿਕਾਰ ਇਹ ਪਰਿਵਾਰ ਵਿਆਹ ਤੋਂ ਘਰ ਵਾਪਸ ਪਰਤ ਰਿਹਾ ਸੀ। ਇਸ ਦੌਰਾਨ ਰਸਤੇ 'ਚ ਹੀ ਅਚਾਨਕ ਕਾਰ ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਕਾਰ ਸਿੱਧੀ ਦਰਖਤ 'ਚ ਜਾ ਵੱਜੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਸਾਰੇ ਹੀ ਪਰਿਵਾਰ ਦੇ ਜੀ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਕਿ ਇਸ ਹਾਦਸੇ 'ਚ ਤਿੰਨ ਮਹਿਲਾਵਾਂ ਦੀ ਹਾਲਤ ਗੰਭੀਰ ਬਣੀ ਹੋਈ ਸੀ, ਜਿਨ੍ਹਾਂ 'ਚੋਂ ਦੋ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਮਹਿਲਾ ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਹਸਪਤਾਲ 'ਚ ਉਸ ਦਾ ਇਲਾਜ ਚੱਲ ਰਿਹਾ ਹੈ।
ਇਨਫੋਰਮੇਸ਼ਨ ਆਈ ਕਿ ਇੱਕ ਅਲ- ਕਾਰ ਦੀ ਕਾਰ ਦਾ ਐਕਸੀਡੈਂਟ ਹੋਇਆ ਦਸੂਹਾ ਮਿਆਣੀ ਰੋਡ, ਪਿੰਡ ਬਸੂ ਬਸੂਆ ਦੇ ਕੋਲ, ਜਿਸ ਤੇ ਏਐਸਆਈ ਹਰਮਿੰਦਰ ਸਿੰਘ ਮੌਕੇ 'ਤੇ ਪਹੁੰਚੇ ਹੈ। ਜਾ ਕੇ ਦੇਖਿਆ ਜੋ ਇੱਕ ਰਾਜਵਿੰਦਰ ਕੌਰ ਹੈ, ਉਮਰ ਕਰੀਬ ਪੈਂਤੀ ਸਾ- ਬੱਤੀ ਸਾਲ, ਜਿਨ੍ਹਾਂ ਦੀ ਮੌਕੇ 'ਤੇ ਮੌਤ ਹੋ ਗਈ ਸੀਗੀ। ਇੱਕ ਪ੍ਰੀਤੀ, ਉਮਰ ਕਰੀਬ ਇੱਕੀ ਸਾਲ, ਜਿਨ੍ਹਾਂ ਨੂੰ ਜਲੰਧਰ ਦਾ ਰੈਫਰ ਕੀਤਾ ਸੀਗਾ, ਉਹਦੇ ਅੱਜ ਸਵੇਰੇ ਡੈਥ ਹੋਈ ਹੈ। ਕਾਰ ਦੇ ਵਿੱਚ ਕੁੱਲ ਸੱਤ ਅ, ਸਵਾਰ ਸਨ, ਸੱਤ, ਜਿਨ੍ਹਾਂ ਵਿੱਚ ਦੋ ਬੱਚੇ ਸਨ ਤੇ ਇੱਕ ਜਿਹੜੀ ਹੈ ਅ, ਕੁਲਵਿੰਦਰ ਕੌਰ ਹੈ, ਉਹ ਗੰਭੀਰ ਹਾਲਤ ਵਿੱਚ ਜ਼ਖਮੀ ਹੈ, ਉਹਨੂੰ ਅੰਮ੍ਰਿਤਸਰ ਦਾ ਰੈਫਰ ਕਰ ਦਿੱਤਾ ਗਿਆ ਹੈ। ਤੇ ਏਐਸਆਈ ਹਰਮਿੰਦਰ ਸਿੰਘ ਵੱਲੋਂ ਇਹ ਜਿਹੜੀਆਂ ਅ, ਰਾਜਵਿੰਦਰ ਕੌਰ ਔਰ ਪ੍ਰੀਤੀ ਦੀ ਜਿਹੜੀ ਲਾਸ਼ ਦੀ ਜਿਹੜੀ ਇੱਕ ਸੌ ਇੱਕ ਸੌ ਚੁਰਾਨਵੇਂ ਬੀਐਨਐਸਐਸ ਤਹਿਤ ਕਾਰਵਾਈ ਕਰਕੇ ਜਿਹੜੀ ਹੈ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਇਹ ਦਰਦਨਾਕ ਘਟਨਾ ਦਸੂਹਾ ਦੇ ਮਿਆਨੀ ਰੋਡ ਨਜ਼ਦੀਕ ਪਿੰਡ ਬਸੋਆ 'ਚ ਵਾਪਰੀ ਹੈ, ਜਿਸ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ, ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਇਸ ਮੰਦਭਾਗੇ ਹਾਦਸੇ ਤੇ ਦੁੱਖ ਜਤਾਇਆ ਜਾ ਰਿਹਾ ਹੈ। jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।